ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਸ਼ੁਰੂ ਕਰਨ ਲੱਗਿਆ ਜੀ ਮੱਕੀ ਦੀ ਵਢਾਈ ਪਹਿਲੇ ਦਿਨ, ਤੇ ਫਿਰ ਹੁਣ ਚੱਲੀ ਜਾਣਾ ਕੰਮ ਬਾਰਾਂ ਪੰਦਰਾਂ ਦਿਨ ਇੱਕਣੇ ਮੱਕੀ ਦੀ ਵਢਾਈ ਦਾ, ਵਿੱਚ ਕੱਦੂ ਕੁੱਦੂ ਦਾ ਹੋ ਜਾਣਾ। ਤੇ ਆ ਗਈ ਮਸ਼ੀਨ, ਬਾਦਲੇ ਵਾਲੀ ਮੋਟਰ ਤੇ ਆਇਆ ਵੱਢਣ, ਤੇ ਟਰੈਕਟਰ ਟਰਾਲੀ ਲਿਆਏ, ਉਨੱਤਰ ਗੈਲ ਪਾਈ ਹੋਈ ਆ, ਉੱਨੀ ਫੁੱਟੀ ਟਰਾਲੀ। ਇੱਕ ਉਹ ਆਉਂਦਾ ਆਪਣਾ ਟਰੈਕਟਰ ਸਵਰਾਜ ਲਈ। ਔਰ ਇਹ ਸੱਤ ਕੁ ਕਿੱਲੇ ਨੇ ਮੱਕੀ ਦੇ, ਬਾਕੀ ਆਪਣੀ ਕਣਕ ਤੀ ਬਾਰਾਂ ਕਿੱਲੇ। ਤੇ ਦਿਖਾਉਨੇ ਆ ਕੰਮਕਾਰ, ਵੀਡੀਓ ਨਾਲ ਬਣੇ ਰਹੋ। ਤੇ ਰੇਤਲੇ ਖੇਤ ਕਰਕੇ ਥੋੜੀ ਜਿਹੀ ਮੱਕੀ ਡਾਊਨ ਆ ਉਰੇ, ਇੰਨੀ ਤਕੜੀ ਨਹੀਂ ਜਿੰਨੀ ਜ਼ਿਆਦਾ ਮੰਨ ਲਓ ਡਾਕਰ ਜ਼ਮੀਨ 'ਚ ਵੱਧ ਤਕੜੀ ਹੁੰਦੀ ਆ ਮੱਕੀ। ਦੱਸਾਂਗੇ ਕੀ ਔਸਤ ਆਈ, ਝਾੜ ਝੂੜ ਕੀ ਆਇਆ। ਇਹ ਅਠਾਰਾਂ ਨੜਿਨਵੇਂ ਆਪਣੀ, ਤੇ ਫਿਰ ਕੱਲ ਨੂੰ ਵੱਢਾਂਗੇ ਪਿੰਡ ਤੇਰਾਂ ਅਠਾਹਠ। ਤੇ ਲਾਤਾ ਲੀਵਰ, ਫਿਰਦੇ ਨੇ ਲੱਡੂ ਹੋਣੀ। ਬਹੁਤ ਜ਼ਿਆਦਾ ਗਰਦਾ ਉੱਡਦਾ, ਦੇਖੋ ਕਿੰਨਾ ਗਰਦਾ ਹੈ। ਦੇਖਦੇ ਆਂ ਵੀ ਗੁੱਲੇ ਗਾਲੇ 'ਚ ਦਾਣਾ ਤਾਂ ਨਹੀਂ ਆਉਂਦਾ, ਵੀ ਓਕੇ ਰਿਪੋਰਟ ਆ ਮਸ਼ੀਨ ਦੀ। ਇਹ ਆਪਣੀ ਡਬਲ ਥ੍ਰੈਸ਼ਰ ਆ ਮਸ਼ੀਨ, ਤੇ ਇਹਨੇ ਗੁੱਲੇ ਦਾ ਦਾਣਾ ਕੀ ਛੱਡਣਾ, ਤੇ ਸੈਟਿੰਗ ਪੂਰੀ ਕਰੀ ਹੋਈ ਆ। ਹਾਂ, ਕਿਵੇਂ ਆ, ਕਿਵੇਂ ਆ? ਕਾਇਮ ਆ, ਕਾਇਮ ਆ। ਲਾਤਾ ਜੀ ਪਹਿਲਾ ਗੇੜਾ ਮਸ਼ੀਨ ਨੇ, ਸਾਈਡਾਂ ਤੋਂ ਵੱਢ ਕੇ ਫੇਰ ਚੱਲੂਗਾ ਕੰਮ ਲੰਬੇ ਲੋਟ। ਤੇ ਮਸ਼ੀਨ ਦੀ ਸਫਾਈ ਵਧੀਆ ਏ, ਭੋਰਾ ਗੁੱਲੇ 'ਚ ਦਾਣਾ ਨਹੀਂ ਹੈਗਾ, ਦੇਖੋ ਸਾਫ ਪਏ ਨੇ ਗੁੱਲੇ, ਜਮੀ ਦਾਣਾ ਨਹੀਂ ਛੱਡ ਰਹੀ। ਤੇ ਬਾਕੀ ਬੰਦਾ ਆਪਾਂ ਲਾਤਾ, ਜੇ ਕੋਈ ਛੱਲੀ ਰਹੂਗੀ ਚੁਗੀ ਜਾਊਗਾ ਨਾਲ ਹੁੰਦੇ ਪਿੱਛੇ, ਤੇ ਅੱਬਲਾ ਤਾਂ ਰਹਿੰਦੀ ਨਹੀਂ ਕੋਈ, ਉਹ ਵੀ ਟਾਮੀ ਟੱਲੀ ਕੋਈ ਗਿਰ ਜਾਂਦੀ ਆ।
ਚੱਲਦਾ ਜੀ ਵਢਾਈ ਦਾ ਕੰਮਕਾਰ, ਹਲੇ ਪਹਿਲੇ ਹੀ ਖੇਤ ਵੱਢ ਰਹੇ ਆ, ਬਾਹਰ ਰਹਿੰਦੇ ਨੇ ਇਹਦੇ ਪੰਜ ਸੱਤ ਗੇੜੇ ਤੇ ਇਸ ਤੋਂ ਬਾਅਦ ਆਹ ਖੇਤ ਵੱਢਣਾ ਹੈ। ਇਹ ਟਰਾਲੀ ਤਕਰੀਬਨ ਹੋ ਚੱਲੀ ਅੱਧੀ ਕੁ, ਪੰਜ ਕੁ ਟੈਂਕ ਪੈ ਗਏ। ਬਾਕੀ ਦਿਖਾਉਂਦੇ ਆ ਦਾਣੇ ਦੂਣੇ ਇੱਕ ਇਹ ਨੇ, ਆ ਦੇਖੋ ਇਦਾਂ ਦੀ ਮੱਕੀ ਆ ਇਹ, ਦੇਖੋ ਕਰੋ ਚੈੱਕ। ਥੋੜਾ ਜਿਹਾ ਦਾਣਾ ਭੰਨਦੀ ਆ ਮਸ਼ੀਨ, ਹੋਰ ਕੋਈ ਪ੍ਰੋਬਲਮ ਨਹੀਂ। ਤੇ ਵਧੀਆ ਝਾੜ ਆ ਮੱਕੀ ਦਾ, ਆ ਜਾਣਾ ਪੰਜਾਹ ਪਚਵੰਜਾ ਦਾ, ਜਿਹੜੇ ਹਿਸਾਬ ਨਾਲ ਖੜੀ ਦੀ। ਥੋੜੀ ਮੱਕੀ ਹੈਗੀ ਵੀ ਮਾੜੀ ਆ, ਪੰਜਾਹ ਪਚਵੰਜਾ ਦਾ ਆ ਜਾਵੇ ਵਾਧੂ ਆ। ਤੇ ਆਪਾਂ ਨਾਭੇ ਕਰਿਆ ਸੀ ਫੋਨ ਮੱਕੀ ਵਾਲੇ ਆੜ੍ਹਤੀਏ ਨੂੰ, ਜਿਹੜਾ ਲੈਂਦੇ ਨੇ ਗਿੱਲੀ, ਉਹ ਕਹਿੰਦਾ ਵੀ ਤੀਹ ਮੋਚਰ ਤੇ ਪੰਦਰਾਂ ਸੌ ਰੁਪਏ ਨੂੰ ਲੈ ਲਾਂਗੇ। ਤੇ ਬਾਕੀ ਦਿਖਾਉਣ ਗਿਆ ਹੋਇਆ ਲਾਣੇਦਾਰ ਮੱਕੀ ਦੁਕਾਨਾਂ ਤੇ, ਜਿੱਥੇ ਰੇਟ ਵਧੀਆ ਮਿਲੂਗਾ ਆਪਾਂ ਲਾ ਦੇਣੀ ਆ ਫਰਸੀ ਕੰਡੇ ਦੀ ਕਰਾ ਕੇ, ਜਿਵੇਂ ਵੀ ਹੋਊਗਾ। ਬਾਕੀ ਦੱਸਾਂਗੇ ਰੇਟ ਰੂਟ ਸਾਰਾ ਵੀ ਕੀ ਕੁਛ ਚੱਲਦਾ ਏ। ਵੈਸੇ ਤਾਂ ਬਾਰਾਂ ਸੌ ਤੋਂ ਲੈ ਕੇ ਸੋਲਾਂ ਸਤਾਰਾਂ ਸੌ ਰੁਪਏ ਤੱਕ ਚੱਲਦਾ ਰੇਟ ਗਿੱਲੀ ਮੱਕੀ ਦਾ। ਤੇ ਆਪਣੇ ਪਿੰਡ ਦਿਆਂ ਨੇ ਵੇਚੀ ਆ ਰਾਜਪੁਰੇ ਸੋਲਾਂ ਸੌ ਨੂੰ, ਉੱਥੇ ਬੋਲੀ ਲੱਗਦੀ ਆ ਰਾਜਪੁਰੇ। ਤੇ ਰਾਜਪੁਰੇ ਥੋੜ੍ਹਾ ਜਿਹਾ ਮਾਲ ਵੀ ਘੱਟ ਜਾਣ ਲੱਗ ਗਿਆ ਹੁਣ। ਹੁਣ ਸਾਡੇ ਖੰਨਾ, ਅਮਲੋਹ, ਸਰਹੰਦ, ਨਾਭਾ ਇੱਧਰ ਮਾਲ ਜ਼ਿਆਦਾ ਜਾਂਦਾ ਜਾਣ ਲੱਗ ਗਿਆ, ਤੇ ਉਹਦੇ ਕਰਕੇ ਰਾਜਪੁਰੇ ਹੁਣ ਮਾਲ ਜਾਂਦਾ ਨਹੀਂ ਇੰਨਾ, ਘੱਟ ਗਿਆ ਤੇ ਰੇਟ ਵਧੀਆ ਲਾਉਂਦੇ ਨੇ ਉੱਥੇ। ਤੇ ਇਹ ਗੱਲਬਾਤ ਆ, ਬਾਕੀ ਦੱਸਾਂਗੇ ਸਾਰੀ ਗੱਲਬਾਤ ਕੀ ਰੇਟ ਭੰਤਾ।
ਪਰ ਚੱਲੀ ਟਰਾਲੀ, ਇਹ ਚ ਪਾਉਣੇ ਆ ਟੈਂਕ। ਤੇ ਆਹ ਖੇਤ ਵੀ ਸਾਫ਼ ਹੋ ਗਿਆ ਸਾਰੇ ਹੀ। ਤੇ ਅੱਠ ਸੌ ਪਚਵੰਜਾ ਮਾਰਦਾ ਫਿਰਦਾ ਛਾਲਾਂ। ਦੇਖੋ, ਪੌਣੀ ਕੁ ਟਰਾਲੀ ਹੋ ਚੱਲੀ ਇਹ, ਭਰ ਜਾਣੀ ਆ ਤਕਰੀਬਨ। ਬਹੁਤ ਔਖਾ ਏ, ਵੱਟਾਂ ਬੁੱਟਾਂ ਕਰਕੇ ਟਰੈਕਟਰ ਬਹੁਤ ਜ਼ਿਆਦਾ ਉੱਠਦਾ ਏ। ਉਹ ਦੇਖੋ, ਇੱਧਰ ਆ ਰਹਿ ਗਈ ਥੋੜੀ ਜੀ। ਇਹ ਵੱਟੇ ਤੋਂ ਬਾਅਦ ਫਿਰ ਟੈਂਕ ਕਢਾਉਨੇ ਆ ਟਰਾਲੀ 'ਚ। ਅਗਲਾ ਪਲਾਟ ਆਪਣਾ ਹੀ ਵੱਢਿਆ ਗਿਆ ਸਾਰਾ ਹੀ, ਤੇ ਉਹ ਟਰਾਲੀ ਹੋ ਗਈ ਪੌਣੀ ਕੁ। ਹੁਣ ਇੱਧਰਲੇ ਪਲਾਟ ਦੀ ਸਾਰੀ ਉਹ ਫਿਰ ਆਹ ਟਰਾਲੀ 'ਚ ਪਵਾ ਲਾਂਗੇ, ਵੀ ਦੋਏ ਟਰਾਲੀਆਂ ਭਰਨੀਆਂ ਤਾਂ ਹੈ ਨਹੀਂ, ਵੀ ਕਾਹਨੂੰ ਭਰਨੀ ਆ ਟਰਾਲੀ ਉਹ ਜ਼ਿਆਦਾ। ਤੇ ਆਹ ਉੱਨੀ ਫੁੱਟ ਜੀ ਦੇਖਦੇ ਆ ਕਿੰਨੀ ਕੁ ਪੈਂਦੀ ਆ ਇੱਧਰਲੇ ਖੇਤ ਚੋਂ। ਤੇ ਹੁਣ ਇੱਧਰਲਾ ਖੇਤ ਲੱਗੀ ਆ ਮਸ਼ੀਨ ਵੱਢਣ। ਕਢਾਉਣੇ ਆ ਜੀ ਹੁਣ ਦਾਣੇ, ਭਰ ਗਿਆ ਟੈਂਕ, ਲੈ ਕੇ ਆ ਰਿਹਾ ਸਾਹਿਬਜੋਤ। ਪੱਲੀ ਦੱਬਦੇ ਪੱਲੀ। ਵੱਢੀ ਗਈ ਮੱਕੀ ਆਪਣੀ ਸਾਰੀ ਹੋਰੇ, ਤੇ ਲਾਸਟ ਟੈਂਕ ਕੱਢਣ ਲੱਗੇ ਹੋਏ ਆ। ਤਕਰੀਬਨ ਹੋਏ ਜਾਊ ਤਿੰਨ ਸੌ ਕੁਆਂਟਲ ਦੇ ਏੜ ਗੇੜ, ਉਹੀ ਪੰਜਾਹ ਕੁ ਦਾ ਝਾੜ ਮੰਨ ਕੇ ਚੱਲੋ ਕਿੱਲੇ ਦਾ, ਤਿੰਨ ਸੌ ਕੁਆਂਟਲ ਦੇ ਏੜ ਗੇੜ ਹੋਊਗੀ। ਬਾਕੀ ਤੋਲੇ ਤੇ ਪਤਾ ਲੱਗੂਗਾ। ਤੇ ਆਪਾਂ ਦਿਖਾ ਕੇ ਆਏ ਆ ਮੱਕੀ ਨਾਭੇ, ਰੇਟ ਹੈਗਾ ਪੰਦਰਾਂ ਸੋਲਾਂ ਸੌ ਦਾ ਰੇਟ ਲੱਗੂਗਾ ਕਹਿੰਦੇ ਮੱਕੀ ਦਾ। ਉਹੀ ਮੰਨ ਕੇ ਚੱਲੋ ਸੱਤਰ ਪਝੱਤਰ ਹਜ਼ਾਰ ਦਾ ਕਿੱਲਾ ਹੋ ਜੂ। ਚਲੋ ਵਧੀਆ, ਇੰਨਾ ਕੁ ਰੇਟ ਤਾਂ ਚਾਹੀਦਾ ਮੱਕੀ ਦਾ। ਬਾਕੀ ਹੁਣ ਲੈ ਕੇ ਚੱਲਦੇ ਆ ਟਰਾਲੀਆਂ ਪਿੰਡ ਨੂੰ, ਫਿਰ ਸਵੇਰੇ ਲਾ ਕੇ ਆਵਾਂਗੇ ਜਾਂ ਦੇਖਦੇ ਆ, ਨਹੀਂ ਹੁਣੇ ਲਾ ਆਵਾਂਗੇ, ਜਿਵੇਂ ਵੀ ਲੋਟ ਲੱਗਿਆ ਕੰਮ।